ਇਹ ਪ੍ਰੋਗਰਾਮ Prime Asia TV ਦੀ ਪ੍ਰਾਪਰਟੀ ਹੈ। ਇਸ ਦੇ ਕੰਟੈਂਟ ਨੂੰ ਆਡੀਓ ਜਾਂ ਫਿਰ ਵੀਡੀਓ ਰੂਪ ਵਿੱਚ ਚੋਰੀ ਕਰਕੇ YouTube, Facebook ਜਾਂ ਹੋਰ ਕਿਸੇ ਮਾਧਿਅਮ ਰਾਹੀਂ ਵਰਤਣਾ ਕਾਪੀਰਾਈਟ ਕਾਨੂੰਨ ਦੀ ਉਲੰਘਣਾ ਹੈ। ਅਜਿਹਾ ਕਰਨ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪੱਕਾ ਅਤੇ ਨੇਕ ਇਰਾਦਾ ਸਾਨੂੰ ਆਪਣੇ ਮਿੱਥੇ ਹੋਏ ਨਿਸ਼ਾਨੇ 'ਤੇ ਪੁੱਜਣ ਲਈ ਇੰਨਾ ਸਹਾਈ ਹੁੰਦਾ ਹੈ ਕਿ ਜਿਸ ਦੀ ਅਸੀਂ ਕਦੇ ਕਲਪਨਾ ਵੀ ਨਹੀਂ ਕਰਦੇ। ਪਰ ਇਸ ਕਲਪਨਾ ਨੂੰ ਜਿਉਂਦੀ ਜਾਗਦੀ ਤਸਵੀਰ ਵਜੋਂ ਤੇ ਮਿਸਾਲ ਬਣਾਉਣ ਦੀ ਉਦਾਹਰਣ ਭੁਪਿੰਦਰ ਸਿੰਘ ਧਨੌਲਾ ਨੇ ਪੇਸ਼ ਕੀਤੀ ਹੈ। ਭੁਪਿੰਦਰ ਸਿੰਘ ਧਨੌਲਾ ਨੇ ਆਕਾਸ਼ ਵਿੱਚ ਉਡਾਰੀਆਂ ਮਾਰਨ ਦੀ ਸੋਚ ਸੋਚੀ ਤੇ ਉਸਨੇ ਆਪਣੇ ਹੱਥੀਂ ਪੈਰਾਗਲਾਈਡਰ ਬਣਾਇਆ ਤੇ ਇਸ ਸੋਚ ਨੂੰ ਸੱਚ ਕੀਤਾ। ਇਸ ਤੋਂ ਪਹਿਲਾਂ ਜਦੋਂ ਪੰਜਾਬ ਵਿੱਚ ਕਾਲੇ ਦਿਨਾਂ ਦੀ ਸ਼ੁਰੂਆਤ ਹੋਈ ਤਾਂ ਉਸ 'ਤੇ ਕੌਮੀ ਸੁਰੱਖਿਆ ਐਕਟ ਯਾਨੀ NSA ਦੇ ਅਧੀਨ ਜੇਲ੍ਹ ਦੀ ਕੋਠੜੀ ਵਿੱਚ ਉਸ ਨੂੰ ਬੰਦ ਕਰ ਦਿੱਤਾ। ਇਹ ਕੋਠੜੀ ਵਿੱਚ ਬੰਦ ਭੁਪਿੰਦਰ ਸਿੰਘ ਜਦੋਂ 5 ਸਾਲਾਂ ਬਾਅਦ ਬਾਹਰ ਆਉਂਦਾ ਹੈ ਤਾਂ ਉਸ ਦੇ ਅੰਦਰਲੇ ਚਿੱਤਰਕਾਰ ਯਾਨੀ ਉਹ ਤਸਵੀਰਾਂ ਬਣਾਉਣ ਦੇ ਵਿੱਚ ਪਰਪੱਕਤਾ ਹਾਸਲ ਕਰ ਚੁੱਕਾ ਸੀ। ਪ੍ਰਸਿੱਧ ਚਿੱਤਰਕਾਰ ਸਰਦਾਰ ਸੋਭਾ ਸਿੰਘ ਤੇ ਸਰਦਾਰ ਕਿਰਪਾਲ ਸਿੰਘ ਦੀਆਂ ਤਸਵੀਰਾਂ ਦੇਖ ਕੇ ਉਹਨਾਂ ਨੂੰ ਆਪਣਾ ਪ੍ਰੇਰਨਾ ਸਰੋਤ ਮੰਨ ਕੇ ਉਸ ਸਮੇਂ ਜੇਲ੍ਹ ਵਿੱਚ ਬੰਦ ਸਰਦਾਰ ਭੁਪਿੰਦਰ ਸਿੰਘ ਧਨੌਲਾ ਨੂੰ ਜੇਲ੍ਹ ਵਿੱਚ ਜੋ ਰੋਟੀ ਮਿਲਦੀ, ਉਸ ਵਿੱਚ ਪਾਏ ਗਏ ਕੋਲੇ ਦੇ ਟੁਕੜਿਆਂ ਨੂੰ ਇਕੱਠਿਆਂ ਕਰਕੇ ਜੇਲ੍ਹ ਦੀ ਕੋਠੜੀ ਅੰਦਰ ਹੀ ਆਪਣੇ ਅੰਦਰਲੇ ਚਿੱਤਰਕਾਰ ਭੁਪਿੰਦਰ ਸਿੰਘ ਨੇ ਅੱਜ PUNJABI ਸੱਭਿਆਚਾਰ ਨਾਲ ਸੰਬੰਧਿਤ ਪੰਜਾਬ ਦੇ ਸੁਹੱਪਣ, ਸੰਗ ਸ਼ਰਮ ਤੇ ਅੱਖਾਂ ਅਤੇ ਮਨ ਨੂੰ ਸਕੂਨ ਦੇਣ ਵਾਲੀਆਂ ਵਿਲੱਖਣ ਤਸਵੀਰਾਂ ਬਣਾ ਕੇ ਅਹਿਮ ਭੂਮਿਕਾ ਅਦਾ ਕਰਕੇ ਚਿੱਤਰਕਾਰੀ ਦੇ ਖੇਤਰ ਵਿੱਚ ਵੱਡਾ ਨਾਮਣਾ ਖੱਟਿਆ ਹੈ।
ਇਰਾਦਾ ਪੱਕਾ ਹੋਣਾ ਚਾਹੀਦਾ, ਕੰਮ ਕੋਈ ਮੁਸ਼ਕਲ ਨਹੀਂ ਹੁੰਦਾ। 18 ਜੂਨ 1984 ਨੂੰ ਦਾਸ ਨੂੰ ਗ੍ਰਿਫਤਾਰ ਕਰਕੇ ਅਜਮੇਰ ਜੇਲ੍ਹ ਦੀ ਕੋਠੜੀ ਵਿੱਚ ਬੰਦ ਕਰ ਦਿੱਤਾ। ਮੈਂ ਦਰਬਾਰ ਸਾਹਿਬ ਦੇ ਵਿੱਚ ਇੱਕ ਚਿੱਤਰਕਾਰ ਬਣਨ ਵਾਸਤੇ ਗਿਆ ਸੀ, ਇਹ ਚਾਹਤ ਲੈ ਕੇ ਕਿ ਉੱਥੇ ਸਰਦਾਰ ਸੋਭਾ ਸਿੰਘ ਜੀ, ਸਰਦਾਰ ਕਿਰਪਾਲ ਸਿੰਘ ਜੀ, ਹੋਰ ਵੀ ਮਹਾਨ ਚਿੱਤਰਕਾਰਾਂ ਨੇ ਜਿੱਥੇ ਕੰਮ ਕੀਤਾ ਹੈ, ਮੇਰੀ ਵੀ ਇੱਛਾ ਸੀ ਵੀ ਮੈਂ ਉਹ ਸੀਟ 'ਤੇ ਬਹਿ ਕੇ ਕੰਮ ਕਰਾਂ। ਇਹ ਚਾਹਤ ਲੈ ਕੇ ਪਹੁੰਚਿਆ ਦਰਬਾਰ ਸਾਹਿਬ। ਅਚਾਨਕ ਬਲੂ ਸਟਾਰ ਆਪਰੇਸ਼ਨ ਹੋਇਆ ਜੋ ਅੱਖੀਂ ਵੇਖਿਆ। 18 ਜੂਨ, 6 ਜੂਨ ਨੂੰ ਗ੍ਰਿਫਤਾਰ ਕੀਤਾ ਗਿਆ। 18 ਜੂਨ 1984 ਨੂੰ ਹਵਾਈ ਜਹਾਜ਼ ਰਾਹੀਂ ਸਿੱਧਾ ਅਜਮੇਰ ਜੇਲ੍ਹ ਅਜਮੇਰ ਭੇਜ ਦਿੱਤਾ ਗਿਆ, ਜਿੱਥੇ ਕੋਠੜੀ ਵਿੱਚ ਬੰਦ ਕਰ ਦਿੱਤਾ ਗਿਆ। ਮੈਂ ਉੱਥੇ ਪਹੁੰਚ ਕੇ ਬੜਾ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ ਸੀ ਵੀ ਮੈਨੂੰ ਕਿਉਂ ਬੰਦ ਕਰ ਦਿੱਤਾ ਗਿਆ ਹੈਗਾ। ਪੁੱਛਣ ਦੀ ਕੋਸ਼ਿਸ਼ ਕੀਤੀ ਜੇਲਰ ਨੂੰ, ਕੁਛ ਨਹੀਂ ਦੱਸਿਆ। ਅਖੀਰ 'ਤੇ ਮੇਰੇ ਹੱਥ ਦੇ ਵਿੱਚ ਕੁਝ ਪੇਪਰ ਫੜਾ ਦਿੱਤੇ, ਜਿਹਤੇ ਨੈਸ਼ਨਲ, ਮੈਨੂੰ ਪਤਾ ਲੱਗ ਚੁੱਕਿਆ ਸੀ ਕਿ ਮੇਰੇ ਉੱਤੇ ਨੈਸ਼ਨਲ ਸਿਕਿਉਰਿਟੀ ਐਕਟ ਲੱਗ ਚੁੱਕਿਆ ਹੈ। ਪਤਾ ਨਹੀਂ ਕਿਉਂ, ਇਹ ਮੈਂ ਹੁਣ ਤੱਕ ਨਹੀਂ ਜਾਣ ਸਕਿਆ। ਖੈਰ, ਜਦੋਂ ਮੈਂ ਸੋਚਿਆ ਵੀ ਇੱਥੋਂ ਜਲਦੀ ਖਹਿੜਾ ਨਹੀਂ ਛੁੱਟੇਗਾ, ਤਾਂ ਇਸ ਮਾਹੌਲ ਨੂੰ ਮੈਂ ਕਿੱਦਾਂ ਆਪਣੀ ਜ਼ਿੰਦਗੀ ਦੇ ਨਾਲ ਕਿੱਦਾਂ ਇਹਨੂੰ ਅੱਗੇ ਤੋਰਾਂ। ਤਾਂ ਜੋ ਖਾਣਾ ਮੈਨੂੰ ਆਉਂਦਾ ਸੀ, ਰੋਟੀਆਂ ਦੇ ਵਿੱਚ ਕੋਇਲੇ ਦੇ ਪੀਸ ਆ ਜਾਂਦੇ ਸੀ, ਮੈਂ ਉਹ ਇਕੱਠੇ ਕਰਦਾ ਰਹਿੰਦਾ। ਜਦੋਂ ਕਾਫੀ ਸਾਰੇ ਹੋ ਜਾਂਦੇ ਤਾਂ ਮੈਂ ਦੀਵਾਰਾਂ ਦੇ ਉੱਤੇ ਚਿੱਤਰਕਾਰੀ ਕਰਨੀ ਸ਼ੁਰੂ ਕਰ ਦਿੱਤੀ। ਮੈਂ ਉਸ ਕੋਠੜੀ ਨੂੰ ਸਟੂਡੀਓ ਮੰਨ ਲਿਆ ਵੀ ਇਹ ਮੇਰਾ ਸਟੂਡੀਓ ਹੈ ਅਤੇ ਜਿੱਥੇ ਮੈਨੂੰ ਗੌਰਮੈਂਟ ਨੇ ਫਰੀ ਜਗ੍ਹਾ ਦਿੱਤੀ ਹੈ, ਫਰੀ ਖਾਣਾ ਦਿੱਤਾ ਹੈ ਅਤੇ ਮੇਰੀ ਦੇਖ ਰੇਖ ਵਾਸਤੇ ਸਾਹਮਣੇ ਗਨਮੈਨ ਜੋ ਸਿਕਿਉਰਿਟੀ ਗਾਰਡ ਨੇ ਉਹ ਦਿੱਤੇ ਨੇ। ਮੈਂ ਜੇਲ੍ਹ ਸ਼ਬਦ ਨੂੰ ਕੱਟ ਕੇ ਉਹਨੂੰ ਆਪਣਾ ਘਰ ਮੰਨ ਲਿਆ ਵੀ ਇਹ ਮੇਰਾ ਸਟੂਡੀਓ ਹੈ। ਮੈਂ ਕੰਮ ਕਰਦਾ ਗਿਆ। ਜੇਲਰ ਨੇ ਮੇਰੀਆਂ ਤਸਵੀਰਾਂ ਦੇਖੀਆਂ ਅਤੇ ਇਹ ਸ਼ੋਅ ਕੀਤਾ ਵੀ ਮੈਂ ਤੇਰੀਆਂ ਤਸਵੀਰਾਂ ਤੋਂ ਕੋਈ ਪ੍ਰਭਾਵਿਤ ਨਹੀਂ, ਅਤੇ ਮੇਰੀਆਂ ਤਸਵੀਰਾਂ ਮਿਟਾ ਦਿੱਤੀਆਂ ਗਈਆਂ ਔਰ ਕਾਫੀ ਸਖਤ ਸ਼ਬਦ ਵੀ ਬੋਲੇ। ਮੈਂ ਵੀ ਇਰਾਦੇ ਦਾ ਪੱਕਾ ਨਹੀਂ ਹਟਿਆ। ਜੋ ਪੀਸ ਆਉਂਦੇ ਸੀ ਕੋਇਲੇ ਦੇ, ਉਹਨਾਂ ਤਸਵੀਰਾਂ ਬਣਾਉਂਦਾ ਰਹਿੰਦਾ। ਅਖੀਰ 9 ਮਹੀਨੇ ਬੀਤ ਗਏ। 9 ਮਹੀਨਿਆਂ ਬਾਅਦ ਮਾਂ ਦੇ ਪੇਟ 'ਚੋਂ ਬੱਚਾ ਜਨਮ ਲੈਂਦਾ ਹੈ, ਤਾਂ ਸਹੀ 9 ਮਹੀਨਿਆਂ ਬਾਅਦ ਜਦੋਂ ਮੈਂ ਕੋਠੜੀ 'ਚੋਂ ਬਾਹਰ ਕੱਢਿਆ ਤਾਂ ਇੱਕ ਚਿੱਤਰਕਾਰ ਜਨਮ ਲੈ ਚੁੱਕਿਆ ਸੀ। ਕਿਉਂਕਿ ਉਹ ਉਸ ਟਾਈਮ ਮੈਂ ਆਪਣੇ ਆਪ ਨੂੰ ਮਹਿਸੂਸ ਕੀਤਾ ਵੀ ਮੈਂ ਜਿੱਤ ਗਿਆ ਔਰ ਗੌਰਮੈਂਟ ਹਾਰ ਗਈ ਹੈ, ਸਮੇਂ ਦੀ ਗੌਰਮੈਂਟ। ਉੱਥੋਂ ਮੈਨੂੰ ਜੋਧਪੁਰ ਜੇਲ੍ਹ ਦੇ ਵਿੱਚ ਤਕਰੀਬਨ 5 ਸਾਲ, ਮੈਂ 4 ਸਾਲ ਉੱਥੇ ਰਿਹਾ ਅਤੇ ਉੱਥੇ ਪੇਂਟਿੰਗ ਕੀਤੀ। ਉੱਥੇ ਕਲਰ ਵਗੈਰਾ, ਬਰੱਸ਼ ਵਗੈਰਾ ਅਤੇ ਜੋ ਮੁਹੱਈਆ ਕਰਵਾ ਦਿੱਤੇ ਸੀਗੇ ਸੰਗਤ ਨੇ, ਜੋ ਮੈਨੂੰ ਉੱਥੇ ਦਰਬਾਰ ਸਾਹਿਬ ਦੇ ਵਿੱਚੋਂ ਹੀ ਕੁਝ ਭੇਜ ਦਿੰਦੇ ਸੀ ਆਰਟਿਸਟ, ਅਤੇ ਮੇਰੇ ਦੋਸਤ ਮਿੱਤਰ ਭੈਣ ਭਰਾ ਜੋ ਮੇਰੇ ਸਾਕ ਸੰਬੰਧੀ ਸੀਗੇ, ਉਹ ਮੈਨੂੰ ਸਮਾਨ ਭੇਜਦੇ ਰਹਿੰਦੇ ਸੀ। ਮੈਂ 5 ਸਾਲ ਪੇਂਟਿੰਗ ਕੀਤੀ। ਮੈਂ ਉਸ ਸਮੇਂ ਨੂੰ ਜ਼ਾਇਆ ਨਹੀਂ ਜਾਣ ਦਿੱਤਾ, ਇੱਕ ਇੱਕ ਪਲ ਨੂੰ ਜ਼ਾਇਆ ਨਹੀਂ ਜਾਣ ਦਿੱਤਾ। ਮੈਂ ਪੜ੍ਹਾਈ ਵੀ ਕੀਤੀ ਅਤੇ ਉਸ ਸਮੇਂ ਨੂੰ ਮੈਂ ਆਪਣਾ ਯੂਨੀਵਰਸਿਟੀ ਸਮਝ ਕੇ ਸਹੀ 5 ਸਾਲ ਪੇਂਟਿੰਗ ਕਰਕੇ ਇੱਕ ਚਿੱਤਰਕਾਰ ਬਣ ਕੇ ਬਾਹਰ ਆਇਆ। ਪੇਂਟਿੰਗ ਜੋ ਮੇਰੀ ਸ਼ੈਲੀ ਸੀ ਕੰਮ ਕਰਨ ਦੀ, ਜੋ ਮੇਰਾ ਸਟਾਈਲ ਸੀਗਾ, ਉਹ ਸਰਦਾਰ ਸੋਭਾ ਸਿੰਘ ਜੀ ਤੋਂ ਮੈਂ ਬਹੁਤ ਪ੍ਰਭਾਵਿਤ ਸੀਗਾ। ਉਹਨਾਂ ਦੇ ਚਿੱਤਰਾਂ ਦੀ ਤਰ੍ਹਾਂ ਮੈਂ ਚਿੱਤਰ ਬਣਾਉਂਦਾ ਸੀਗਾ। ਮੈਂ ਦਸਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤਸਵੀਰ ਤਿਆਰ ਕੀਤੀ, ਮਾਰਕੀਟ ਵਿੱਚ ਭੇਜੀ, ਪਰ ਬਹੁਤਾ ਵਧੀਆ ਰਿਸਪੌਂਸ ਨਹੀਂ ਮਿਲਿਆ। ਮੈਂ ਸੋਚਿਆ ਵੀ ਇੰਨੀ ਮਿਹਨਤ ਕੀਤੀ ਹੈ ਵੀ ਇਹ ਕਾਰਨ ਕੀ ਹੈ। ਫਿਰ ਸੋਚਿਆ ਕਿ ਨਹੀਂ, ਤੂੰ ਆਪਣੇ ਦਿਮਾਗ ਦੇ ਵਿੱਚੋਂ ਸੋਭਾ ਸਿੰਘ ਜੀ ਨੂੰ ਪ੍ਰੇਰਨਾ ਸਰੋਤ ਮੰਨ ਕੇ ਉਹਨਾਂ ਦੇ ਸਟਾਈਲ 'ਤੇ ਚੱਲਣਾ ਠੀਕ ਹੈ, ਪਰ ਉਹਨਾਂ ਦਾ ਜੋ ਸਟਾਈਲ ਹੈ ਉਹ ਆਪਣਾ ਸੀ, ਤੂੰ ਆਪਣਾ ਸਟਾਈਲ ਅਪਣਾ। ਮੈਂ ਹਟ ਕੇ ਸੋਚਿਆ ਵੀ ਪੰਜਾਬ ਦੀ ਇੱਕ ਜੋ ਕਲਚਰ ਆ ਸਾਡਾ, ਇੱਦਾਂ ਦੀ ਪੇਂਟਿੰਗ ਤਿਆਰ ਕਰਾਂ ਜੋ ਜਿਸ ਤਸਵੀਰ ਦੇ ਉੱਤੇ ਸੰਗਾਂ ਵੀ ਹੋਣ, ਸ਼ਰਮ ਲੱਜਿਆ ਵੀ ਹੋਵੇ, ਕੋਈ ਮੇਕਅਪ ਨਾ ਹੋਵੇ, ਜੋ ਪੰਜਾਬ ਦਾ ਸੁਹੱਪਣ ਹੈ ਉਹ ਯਾਨੀ ਡੁੱਲ ਡੁੱਲ ਪਵੇ। ਉਹ ਮੈਂ ਤਸਵੀਰ ਤਿਆਰ ਕੀਤੀ ਇੱਕ ਹਟ ਕੇ। ਪਹਿਲਾਂ ਯਾਨੀ ਕਿ ਕਲਚਰ ਦੇ ਵਿੱਚ, PUNJABI ਕਲਚਰ ਦੇ ਵਿੱਚ ਬਹੁਤੀਆਂ ਤਸਵੀਰਾਂ ਨਹੀਂ ਸੀ ਮਾਰਕੀਟ ਵਿੱਚ ਆਈਆਂ, ਅਤੇ ਇਹ ਤਸਵੀਰ ਨੂੰ ਲੋਕਾਂ ਨੇ ਜਦੋਂ ਮਾਰਕੀਟ ਵਿੱਚ ਆਈ ਤਾਂ ਬਹੁਤ ਰਿਸਪੋਂਸ ਮਿਲਿਆ। ਕਾਪੀਰਾਈਟ ਐਕਟ ਅਧੀਨ ਪਰਚੇ ਵੀ ਦਰਜ ਹੋਏ ਜਿਨ੍ਹਾਂ ਨੇ ਇਹਦੀ ਕਾਪੀ ਕੀਤੀ, ਨਕਲ ਕੀਤੀ, ਪਰ ਇਹ ਤਸਵੀਰ ਨੇ ਯਾਨੀ ਕਿ ਮੇਰਾ ਜੋ ਨਾਂ ਪੂਰੇ ਜਿੱਥੇ CANADA, ਅਮਰੀਕਾ, ਇੰਗਲੈਂਡ, ਸਾਰੇ ਦੁਨੀਆ ਦੇ ਵਿੱਚ ਜਿੱਥੇ ਜਿੱਥੇ PUNJABI ਰਹਿੰਦੇ ਨੇ ਅਤੇ ਗੈਰ PUNJABI ਨੇ, ਉਹਨਾਂ ਨੇ ਵੀ ਤਸਵੀਰ ਨੂੰ ਬਹੁਤ ਪਸੰਦ ਕੀਤਾ। ਮੈਂ ਕਾਮਯਾਬ ਹੋਇਆ।
ਪੇਂਟਿੰਗ ਕਰਦਾ ਭੁਪਿੰਦਰ ਸਿੰਘ ਜਦੋਂ ਮੌਸਮ ਖੁਸ਼ਗਵਾਰ ਹੁੰਦਾ ਦੇਖਦਾ ਹੈ ਤਾਂ ਉਸ ਦੇ ਮਨ ਵਿੱਚ ਆਕਾਸ਼ ਵਿੱਚ ਉਡਾਰੀਆਂ ਲਾਉਣ ਦੀ ਚਾਹਤ ਨੇ ਉਸ ਨੂੰ ਪੈਰਾਗਲਾਈਡਰ ਬਣਨ ਦਾ, ਪਾਇਲਟ ਬਣਨ ਦਾ ਸੁਪਨਾ ਵੀ ਚਿੱਤਰਕਾਰੀ ਵਾਂਗ ਸਹਿਜੇ ਹੀ ਉਹ ਪੂਰਾ ਕਰ ਲਿਆ। ਤੇ ਭੁਪਿੰਦਰ ਸਿੰਘ ਨੇ ਇੱਕ ਹੋਰ ਮਾਰਕਾ ਮਾਰਦਿਆਂ ਇਸ ਤੋਂ ਵੀ ਅੱਗੇ ਪੈਰਾਗਲਾਈਡਰ ਆਪਣੇ ਹੱਥੀਂ ਬਣਾਏ, ਵਿਦੇਸ਼ੀ ਵਿਅਕਤੀਆਂ ਨੂੰ ਖੁਦ ਦਿੱਤੇ, ਜਿਸ ਤੇ ਭੁਪਿੰਦਰ ਸਿੰਘ ਨੂੰ ਮਾਣ ਹੈ। ਔਰ ਭੁਪਿੰਦਰ ਸਿੰਘ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸੁਚੇਤ ਕਰਦਾ ਇਹ ਸੁਨੇਹਾ ਦੇਣ ਦੀ ਗੱਲ ਵੀ ਕਰ ਰਿਹਾ ਹੈ ਕਿ ਜੇਕਰ ਹਾਲਾਤ ਔਖੇ ਵੀ ਹੋਣ, ਸਮਾਂ ਮੁਸ਼ਕਲ ਭਰਿਆ ਹੋਵੇ, ਪਰ ਨਿਸ਼ਾਨਾ ਤੇ ਇਰਾਦਾ ਪੱਕਾ ਹੋਵੇ ਤਾਂ ਸਹਿਜੇ ਹੀ ਟੀਚੇ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਅੱਜ ਭੁਪਿੰਦਰ ਸਿੰਘ ਆਪਣੇ ਨੌਜਵਾਨ ਬੱਚਿਆਂ ਨੂੰ ਵੀ ਪ੍ਰੇਰਣਾ ਦੇ ਕੇ ਪੈਰਾਗਲਾਈਡਿੰਗ ਵੱਲ ਪ੍ਰੇਰਿਤ ਕਰ ਰਿਹਾ ਹੈ ਤੇ ਉਸ ਦਾ ਬੇਟਾ ਵੀ ਭੁਪਿੰਦਰ ਸਿੰਘ ਦੇ ਕਦਮ ਚਿੰਨ੍ਹਾਂ ਤੇ ਚੱਲਦਿਆਂ ਉਸ ਦਾ ਮਾਣ ਰੱਖ ਰਿਹਾ ਹੈ ਤੇ ਉਸ ਦੇ ਰਹਿੰਦੇ ਕਾਰਜ ਨੂੰ ਪੂਰਾ ਕਰ ਰਿਹਾ ਹੈ। ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਵਿੱਚ ਪੈਰਾਗਲਾਈਡਿੰਗ ਦੀ ਸਿੱਖਿਆ ਦੇ ਰਿਹਾ ਭੁਪਿੰਦਰ ਸਿੰਘ ਕਈ ਵਿਅਕਤੀਆਂ ਨੂੰ ਇਸ ਖੇਤਰ ਵਿੱਚ ਸਿਖਲਾਈ ਦੇ ਕੇ ਆਕਾਸ਼ ਵਿੱਚ ਉਹਨਾਂ ਦੇ ਉੱਡਣ ਦੇ ਸੁਪਨੇ ਨੂੰ ਪੂਰਾ ਕਰ ਚੁੱਕਾ ਹੈ। ਉਸ ਤੋਂ ਸਿੱਖਿਆ ਲੈ ਕੇ ਕਈ ਵਿਅਕਤੀ ਪੈਰਾਗਲਾਈਡਿੰਗ ਵਿੱਚ ਆਪਣਾ ਨਾਮ ਜਿੱਥੇ ਕਮਾ ਰਹੇ ਨੇ, ਉੱਥੇ ਸਰਦਾਰ ਭੁਪਿੰਦਰ ਸਿੰਘ ਧਨੌਲਾ ਨੂੰ ਜਦੋਂ ਉਹ ਮਿਲਦੇ ਹੈ ਤਾਂ ਭੁਪਿੰਦਰ ਸਿੰਘ ਧਨੌਲਾ ਮਾਣ ਅਤੇ ਖੁਸ਼ੀ ਮਹਿਸੂਸ ਕਰਦਾ ਹੈ।
ਮੇਰੀ ਇੱਕ ਇੱਛਾ ਜੀ, ਮੇਰਾ ਸ਼ੌਕ ਹੈ, ਮੇਰੀ ਹੌਬੀ ਹੈ, ਉਹ ਹੈ ਫਲਾਈਂਗ ਕਰਨਾ। ਮੈਂ ਜਦ ਪੇਂਟਿੰਗ ਕਰਦਾ ਕਰਦਾ ਤਾਂ ਅਸਮਾਨ ਵੱਲ ਝਾਤੀ ਮਾਰਦਾ ਵੀ ਮੌਸਮ ਬਿਲਕੁਲ ਖੁਸ਼ਗਵਾਰ ਹੈ, ਖੂਬਸੂਰਤ ਮੌਸਮ ਹੈ, ਵਿੰਡ ਕੰਡੀਸ਼ਨ ਬਹੁਤ ਅੱਛੀ ਹੈ, ਤਾਂ ਮੈਂ ਆਪਣੀ ਬਣਾਈ ਹੋਈ ਮਸ਼ੀਨ ਜਿਹਨੂੰ ਪੈਰਾਮੋਟਰ ਕਹਿੰਦੇ ਹਾਂ, ਉਹ ਲੈ ਕੇ ਚਲਾ ਜਾਂਦਾ ਅਤੇ ਅਸਮਾਨ ਦੇ ਵਿੱਚ ਉੱਡ ਜਾਂਦਾ। ਉੱਥੇ ਮੈਨੂੰ ਬੜੀ ਸਕੂਨ ਮਿਲਦਾ ਹੈ। ਜਦੋਂ ਮੈਂ ਕਿਸੇ ਉੱਡਦਾ ਉੱਡਦਾ ਕਿਸੇ ਪਿੰਡ ਤੋਂ ਦੀ ਲੰਘਦਾ ਜਾਂ ਕਿਸੇ ਕਸਬੇ ਤੋਂ ਦੀ ਲੰਘਦਾ, ਲੋਕ ਮੈਨੂੰ ਹੱਥ ਹਿਲਾਉਂਦੇ ਨੇ ਅਤੇ ਛੱਤਾਂ ਦੇ ਉੱਤੇ ਚੜ੍ਹ ਕੇ ਭੈਣ ਭਰਾ ਬਜ਼ੁਰਗ ਸਾਰੇ ਹੱਥ ਹਿਲਾਉਂਦੇ ਨੇ। ਮੈਂ ਬੜਾ ਖੁਸ਼ ਹੁੰਦਾ, ਮੈਨੂੰ ਇੱਦਾਂ ਲੱਗ ਰਿਹਾ ਹੁੰਦਾ ਜਿੱਦਾਂ ਮੈਂ ਇਸ ਸ਼ਹਿਰ ਦੇ ਉੱਤੇ ਹਕੂਮਤ ਕਰ ਰਿਹਾ ਗਾ। ਮੈਨੂੰ ਬੜੀ ਮਾਨਸਿਕ ਸਕੂਨ ਮਿਲਦਾ। ਜਿੰਨੀਆਂ ਮਸ਼ੀਨਾਂ ਮੈਂ ਬਣਾਈਆਂ ਨੇ, ਖੁਦ ਮੈਂ ਆਪਣੀ ਖੋਜ ਕੀਤੀ ਹੈ, ਮੈਂ ਕਿਤੋਂ ਸਿੱਖਿਆ ਨਹੀਂ ਗਾ। ਉਹੀ ਗੱਲ ਹੈ ਵੀ ਇਰਾਦਾ ਪੱਕਾ ਹੋਣਾ ਚਾਹੀਦਾ। ਜਦੋਂ ਵੀ ਤੁਸੀਂ ਕੋਈ ਕੰਮ ਕਰਨਾ ਤਾਂ ਤੁਸੀਂ ਉਹਨੂੰ ਜਨੂੰਨ ਦੇ ਨਾਲ ਉਸ ਯਾਨੀ ਕਿ ਇਰਾਦਾ ਪੱਕਾ ਕਰਕੇ ਤੁਰ ਪਓ ਤਾਂ ਤੁਹਾਨੂੰ ਅਵਸ਼ ਕਾਮਯਾਬੀ ਮਿਲਦੀ ਹੈ। ਸੋ ਮੈਂ ਇਹੀ ਕਹਿੰਦਾ ਵੀ ਮੈਨੂੰ ਕੋਈ ਸਹੂਲਤ ਨਹੀਂ ਮਿਲੀ, ਕੋਈ ਸਪੋਰਟ ਨਹੀਂ ਮਿਲੀ, ਬਿਨਾਂ ਸਪੋਰਟ ਤੋਂ, ਬਿਨਾਂ ਸਹੂਲਤ ਤੋਂ, ਬਿਨਾਂ ਕਿਸੇ ਦੀ ਪ੍ਰੇਰਨਾ ਤੋਂ, ਬਿਨਾਂ ਸਿੱਖਿਆ ਮੈਂ ਇਹ ਚੀਜ਼ਾਂ ਪ੍ਰਾਪਤ ਕੀਤੀਆਂ ਨੇਗੀਆਂ। ਮੈਂ ਉਹਨਾਂ ਨੂੰ ਬੇਨਤੀ ਕਰਦਾ ਜਿਨ੍ਹਾਂ ਨੂੰ ਸਾਰੀਆਂ ਸਹੂਲਤਾਂ ਮਿਲਦੀਆਂ ਨੇ ਘਰ ਦੇ ਵਿੱਚ, ਅੱਛੇ ਟੀਚਰ ਸਾਹਿਬਾਨ ਮਿਲਦੇ ਨੇ, ਅੱਛੇ ਮਦਰ ਫਾਦਰ ਮਿਲਦੇ ਨੇ, ਅੱਛੀ ਸਹਿਯੋਗ ਮਿਲਦਾ ਵੀ ਉਹ ਇਹਨਾਂ ਚੀਜ਼ਾਂ ਨੂੰ ਲੈ ਕੇ ਮੇਰੇ ਤੋਂ ਵੀ ਅੱਗੇ ਵੱਧ ਸਕਦੇ ਨੇ। ਮੈਂ ਜੇ ਬਿਨਾਂ ਸਪੋਰਟ ਤੋਂ ਅੱਗੇ ਜਾ ਸਕਦਾ ਤਾਂ ਉਹ ਸਪੋਰਟ ਦੇ ਨਾਲ ਤਾਂ ਉਹ ਮੇਰੇ ਤੋਂ ਵੀ ਬਹੁਤ ਅੱਗੇ ਜਾ ਸਕਦੇ ਨੇ। ਸੋ ਨਿਰਾਸ਼ ਨਹੀਂ ਹੋਣਾ, ਆਪਣੇ ਕੰਮ ਨੂੰ ਧਰਮ ਮੰਨ ਕੇ ਅੱਗੇ ਵਧੋ ਤਾਂ ਤੁਹਾਨੂੰ ਗੁੱਡ ਰਿਸਪੋਂਸ ਮਿਲੇਗਾ। ਫਲਾਇੰਗ ਤਾਂ ਇਸ ਤਰ੍ਹਾਂ ਸੀਗਾ ਜੀ, ਮੈਨੂੰ ਕੋਈ ਸਪੋਰਟ ਤਾਂ ਹੈ ਨਹੀਂ ਸੀ, ਕੋਈ ਸਹਿਯੋਗ ਵੀ ਨਹੀਂ ਸੀਗਾ, ਕਿਉਂਕਿ ਪੰਜਾਬ ਦੇ ਵਿੱਚ ਫਲਾਇੰਗ ਨੂੰ ਤਾਂ ਕੋਈ ਬਹੁਤਾ ਲਾਈਕ ਨਹੀਂ ਸੀਗਾ, ਪਤਾ ਹੀ ਨਹੀਂ ਸੀਗਾ। ਲਾਈਕ ਤਾਂ ਕਰਦੇ ਸੀਗੇ, ਪਤਾ ਨਹੀਂ ਸੀਗਾ ਵੀ ਪੈਰਾਗਲਾਈਡਿੰਗ ਵੀ ਕੀ ਹੁੰਦੀ ਹੈ, ਹੈਂਗ ਗਲਾਈਡਿੰਗ ਕੀ ਹੁੰਦੀ ਹੈ। ਅਤੇ ਮੇਰੇ ਜਨੂੰਨ ਸੀ ਉੱਡਣ ਦਾ ਅਤੇ ਮੈਂ ਖੁਦ ਆਪਣੀਆਂ ਮਸ਼ੀਨਾਂ ਆਪ ਤਿਆਰ ਕੀਤੀਆਂ। ਸੋ ਮੈਂ ਡੀਪਲੀ ਯਾਨੀ ਕਿ ਕਿਸੇ ਦਾ ਸਹਿਯੋਗ ਨਹੀਂ ਲਿਆ, ਪੂਰੀ ਯਾਨੀ ਧਿਆਨ ਦੇ ਵਿੱਚ ਉਤਰ ਗਿਆ ਹਰ ਚੀਜ਼ ਨੂੰ ਪਾਉਣ ਵਾਸਤੇ। ਮੈਂ ਤਾਂ ਇਹੀ ਕਹਾਂਗਾ ਵੀ ਇੱਕ ਸ਼ਬਦ ਹੈ ਜੋ ਸਾਡੇ ਅੰਦਰ ਗੂੰਜ ਰਿਹਾ ਹੈ, ਖੰਡਾਂ ਦੀ ਬ੍ਰਹਮੰਡਾਂ ਦੀ ਸਿਰਜਣਾ ਕਰਦਾ ਹੋਇਆ ਸਾਡੇ ਮੱਥੇ ਅੰਦਰ ਵੱਜ ਰਿਹਾ ਹੈ, ਉਹ ਸ਼ਬਦ ਹੀ ਮੈਨੂੰ ਅੱਗੇ ਤੋਰ ਰਿਹਾ ਹੈ, ਉੱਥੋਂ ਹੀ ਮੈਨੂੰ ਪ੍ਰੇਰਨਾ ਮਿਲਦੀ ਹੈ। ਮੈਂ ਨਹੀਂ ਜਾਣਦਾ, ਉਹ ਮਾਲਕ ਹੀ ਜਾਣਦਾ, ਉਹੀ ਕਰਵਾ ਰਿਹਾ ਸਭ ਕੁਛ। ਫਲਾਇੰਗ ਦੇ ਵਿੱਚ ਪੈਰਾਮੋਟਰ ਮੈਂ ਹੈਦਰਾਬਾਦ ਤੋਂ ਇੱਕ ਅਫਸਰ ਸੀਗਾ ਜੀ, ਉਹਨਾਂ ਨੂੰ ਸਿਖਾ ਚੁੱਕਿਆ। ਮੇਰੇ ਬੇਟਾ ਵੀ ਫਲਾਇੰਗ ਕਰਦਾ, ਛੋਟਾ ਬੇਟਾ ਵੀ ਫਲਾਇੰਗ ਕਰਦਾ। ਅਤੇ ਕੁਝ ਪੰਜਾਬ ਦੇ ਵਿੱਚ ਜਿਹੜੀ ਪੈਰਾਗਲਾਈਡਿੰਗ ਸ਼ੁਰੂ ਹੋਈ ਹੈ, ਪੈਰਾਮੋਟਰਿੰਗ ਸ਼ੁਰੂ ਹੋਈ ਹੈ, ਉਹ ਇਸ ਘਰ ਤੋਂ ਸ਼ੁਰੂ ਹੋਈ ਹੈਗੀ। ਜੋ ਜਾਗ ਲੱਗਿਆ ਇਸ ਘਰ ਤੋਂ ਲੱਗਿਆ ਹੈਗਾ। ਜਿੰਨੇ ਵੀ ਪੰਜਾਬ ਦੇ ਵਿੱਚ ਫਲਾਇੰਗ ਕਰਦੇ ਨੇ, ਉਹਨਾਂ ਨੂੰ ਜਿਹੜੀ ਪ੍ਰੇਰਨਾ ਮਿਲੀ ਹੈ ਮੇਰੇ ਤੋਂ ਮਿਲੀ ਹੈ। ਅਤੇ ਹੁਣ ਵੀ ਮੈਂ ਮੁੰਡਿਆਂ ਨੂੰ ਯਾਨੀ ਕਿ ਸਿਖਾ ਰਿਹਾ, ਪਰ ਇਹ ਐਡਵੈਂਚਰ ਹੈ, ਇਹਦੇ ਵੱਲ ਜ਼ਿਆਦਾ ਥੋੜ੍ਹਾ ਜਿਹਾ ਡਰ ਜਾਂਦੇ ਨੇ ਅਤੇ ਆਨੰਦ ਬਹੁਤ ਹੈ। ਹੈਂਗ ਗਲਾਈਡਿੰਗ ਪੰਜਾਬ 'ਚ ਤਾਂ ਹੈਂਗ ਗਲਾਈਡਿੰਗ ਪੂਰੇ INDIA ਦੇ ਵਿੱਚ ਨਹੀਂ ਸੀ, ਬਹੁਤ ਘੱਟ ਸੀ। ਆਰਮੀ ਦੇ ਵਿੱਚ ਕੁਝ ਵਿੰਗ ਸੀ ਜਿਹੜੇ ਉਹ ਇਹ ਐਡਵੈਂਚਰ ਸਪੋਰਟਸ ਨੂੰ ਚਲਾਉਂਦੇ ਸੀਗੇ। ਅਤੇ ਹੈਂਗ ਗਲਾਈਡਿੰਗ ਮੈਂ ਸ਼ੁਰੂ ਕੀਤੀ ਪੰਜਾਬ ਦੇ ਵਿੱਚ, ਔਰ ਮੇਰੇ ਜਿਹੜੇ ਇੰਸਟਰਕਟਰ ਨੇ, ਇਹ ਹੈਂਗ ਗਲਾਈਡਿੰਗ ਦੇ ਵਿੱਚ ਮੈਨੂੰ ਇੰਸਟਰਕਟਰ ਦੀ ਲੋੜ ਪਈ, ਉਹ ਨੇ ਸਰਦਾਰ ਪਰਮਜੀਤ ਸਿੰਘ ਸੰਗਤਪੁਰਾ, ਜਿਨ੍ਹਾਂ ਨੇ ਵਰਲਡ ਰਿਕਾਰਡ ਬਣਾਇਆ, 350 ਕਿਲੋਮੀਟਰ ਕ੍ਰਾਸ ਕੰਟਰੀ ਲਾਈ ਉਹਨਾਂ ਨੇ 6 ਘੰਟਿਆਂ ਵਿੱਚ। ਅਤੇ ਉਹਨਾਂ ਨੇ ਮੈਨੂੰ ਹੈਂਗ ਗਲਾਈਡਿੰਗ ਦੇ ਗੁਰ ਦੱਸੇ ਔਰ ਫਲਾਇੰਗ ਮੈਂ ਉਹਨਾਂ ਤੋਂ ਸਿੱਖਿਆ।
ਫਿਊਚਰ ਕੀ ਪਲੈਨਿੰਗ ਹੈ ਤੁਹਾਡੀ?
ਫਿਊਚਰ ਬਸ ਚੱਲ ਰਿਹਾ ਜੀ। ਇੱਕ ਨਸ਼ਾ ਹੈਗਾ ਪੇਂਟਿੰਗ ਦਾ, ਜਿੰਨੀ ਦੇਰ ਪੇਂਟਿੰਗ ਨਾ ਕਰਾਂ ਖਾਣਾ ਸਵਾਦ ਨਹੀਂ ਲੱਗਦਾ, ਫਲਾਇੰਗ ਨਾ ਕਰਾਂ, ਫਲਾਇੰਗ ਵੀ ਇੱਕ ਨਸ਼ਾ ਹੈ, ਜੇ ਫਲਾਇੰਗ ਨਾ ਕਰਾਂ ਤਾਂ ਵੀ ਆਪਣੇ ਆਪ ਨੂੰ ਥੋੜ੍ਹਾ ਜਿਹਾ ਊਣਾ ਜਿਹਾ ਮਹਿਸੂਸ ਹੁੰਦਾ। ਸੋ ਫਿਊਚਰ ਦੇ ਵਿੱਚ ਇਹੀ ਹੈ ਵੀ ਇੱਕ ਸਕੂਲ ਖੋਲ੍ਹਣਾ ਗਾ ਹੈਂਗ ਗਲਾਈਡਿੰਗ ਦਾ ਅਤੇ ਪੈਰਾਗਲਾਈਡਿੰਗ ਦਾ, ਜਿਹਦੇ 'ਚ ਨਾਲ ਪੇਂਟਿੰਗ ਦਾ ਵੀ, ਇਹ ਤਿੰਨ ਚੀਜ਼ਾਂ ਮੈਨੂੰ ਸਕੂਨ ਮਿਲੇਗਾ ਬਾਕੀ ਨੂੰ ਸਿਖਾ ਕੇ। ਮੈਂ ਬੇਨਤੀ ਕਰਦਾ ਵੀ ਜੋ ਆਪਣੇ ਚਾਹਵਾਨ ਨੇ, ਪੇਂਟਿੰਗ ਦੇ ਚਾਹਵਾਨ ਨੇ ਔਰ ਫਲਾਇੰਗ ਦੇ ਚਾਹਵਾਨ ਨੇ, ਉਹ ਮੇਰੇ ਨਾਲ ਸੰਪਰਕ ਕਰਨ। ਮੈਂ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਪੈਸਿਆਂ ਤੋਂ ਮੈਂ ਫਰੀ ਉਹਨਾਂ ਨੂੰ ਪੈਰਾਗਲਾਈਡਿੰਗ, ਹੈਂਗ ਗਲਾਈਡਿੰਗ ਸਿਖਾਵਾਂਗਾ।
ਭੁਪਿੰਦਰ ਸਿੰਘ ਧਨੌਲਾ ਦਾ ਸੁਪਨਾ ਹੈ ਕਿ ਉਹ ਪੈਰਾਗਲਾਈਡਿੰਗ ਸਿਖਲਾਈ ਦਾ ਸਕੂਲ ਖੋਲ੍ਹੇ। ਉਹ ਭਾਵੇਂ ਕੋਈ ਨਸ਼ਾ ਨਹੀਂ ਕਰਦਾ, ਉਸ ਨੂੰ ਉੱਡਣ ਦਾ ਸ਼ੌਂਕ ਹੈ, ਉੱਡਣ ਦਾ ਨਸ਼ਾ ਹੈ, ਪੇਂਟਿੰਗ ਦਾ ਉਸ ਨੂੰ ਨਸ਼ਾ ਹੈ।
ਇਹ ਅਜੀਬ ਤਰ੍ਹਾਂ ਦਾ ਵਰਤਾਰਾ ਉਸ ਨੂੰ ਇੱਕ ਵਿਲੱਖਣ ਸ਼ਖਸੀਅਤ ਦੇ ਨਾਮ ਦੇਣ ਤੋਂ ਰੋਕ ਨਹੀਂ ਸਕਦਾ। ਉਹ 2 ਸੀਟਾਂ ਵਾਲੇ ਹਵਾਈ ਜਹਾਜ਼ ਨੂੰ ਬਣਾਉਣ ਦਾ ਇੱਛੁਕ ਹੈ।
ਮੇਰੀ ਇੱਛਾ ਜੀ ਇੱਕ ਮੈਂ 2 ਸੀਟਰ ਮੈਕਲੋਡ ਹਵਾਈ ਜਹਾਜ਼ ਬਣਾਉਣ ਦੀ, ਇਹ ਮੇਰੀ ਇੱਛਾ ਹੈਗੀ। ਮੈਂ ਸਾਰਾ ਉਹ ਨਕਸ਼ਾ ਡਾਇਗਰਾਮ ਬਣੇ ਪਏ ਨੇ, ਇੱਕ ਸਹਿਯੋਗ ਭਾਲਦਾ, ਕੋਈ ਯਾਨੀ ਕਿ ਮੈਨੂੰ ਸਹਿਯੋਗ ਦੇਵੇ ਤਾਂ ਕਿ ਮੈਂ ਇੱਕ 2 ਸੀਟਰ ਹਵਾਈ ਜਹਾਜ਼ ਬਣਾ ਕੇ ਫਲਾਈਂਗ ਕਰਾਂ। ਮੈਂ ਉਹਨਾਂ ਬੱਚਿਆਂ ਨੂੰ, ਉਹਨਾਂ ਵੀਰਾਂ ਨੂੰ, ਉਹਨਾਂ ਭੈਣਾਂ ਨੂੰ, ਉਹਨਾਂ ਮਾਤਾਵਾਂ ਨੂੰ ਜਿਹੜੇ ਨਿਰਾਸ਼ ਹੋ ਜਾਂਦੇ ਨੇ ਵੀ ਇਹ ਮੈਂ ਨਹੀਂ ਕਰ ਸਕਦਾ, ਇਹ ਮੈਂ ਨਹੀਂ ਕਰ ਸਕਦਾ। ਦੇਖੋ, ਮੈਂ ਫਲਾਈਂਗ ਦੇ ਵਿੱਚ ਮੇਰੇ ਹੈਂਗ ਗਲਾਈਡਿੰਗ ਦੇ ਵਿੱਚ ਮੇਰੇ ਇੰਸਟਰਕਟਰ ਨੇ ਕਿ ਪਰਮਜੀਤ ਸਿੰਘ ਜੀ, ਪੈਰਾਗਲਾਈਡਿੰਗ ਪੈਰਾਮੋਟਰਿੰਗ ਦੇ ਵਿੱਚ ਮੇਰੇ ਕੋਈ ਇੰਸਟਰਕਟਰ ਨਹੀਂ, ਮੈਂ ਖੁਦ ਖੋਜ ਕੀਤੀ ਹੈ। ਪੇਂਟਿੰਗ ਦੇ ਵਿੱਚ ਮੇਰਾ ਕੋਈ ਇੰਸਟਰਕਟਰ ਨਹੀਂ, ਮੈਂ ਖੁਦ ਖੋਜ ਕੀਤੀ ਹੈਗੀ। ਸੋ ਮੈਨੂੰ ਅਗਰ ਇਸ ਮਾਹੌਲ ਦੇ ਵਿੱਚ ਰਹਿ ਕੇ ਮੈਂ ਪੇਂਟਿੰਗ ਆਰਟਿਸਟ ਬਣ ਸਕਦਾ, ਇੱਕ ਫਲਾਇਰ ਬਣ ਸਕਦਾ, ਇੱਕ ਪਾਇਲਟ ਬਣ ਸਕਦਾ, ਅਤੇ ਤੁਸੀਂ ਤਾਂ ਸਹਿਯੋਗ ਨਾਲ, ਮਾਂ ਪਿਓ ਦੇ ਸਹਿਯੋਗ ਦੇ ਨਾਲ, ਟੀਚਰ, ਅੱਛੇ ਟੀਚਰਾਂ ਦੇ ਸਹਿਯੋਗ ਨਾਲ ਬਹੁਤ ਅੱਗੇ ਜਾ ਸਕਦੇ ਹੋ। ਇਰਾਦਾ ਪੱਕਾ ਰੱਖੋ, ਕੰਮ ਕੋਈ ਮੁਸ਼ਕਿਲ ਨਹੀਂ ਹੁੰਦਾ, ਇਰਾਦੇ ਬੁਲੰਦ ਹੋਣੇ ਚਾਹੀਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪੁਸ਼ਪਿੰਦਰ ਸਿੰਘ ਧਾਲੀਵਾਲ ਅਤੇ ਅੱਜ ਮੈਂ ਗੱਲ ਕਰਨ ਜਾ ਰਿਹਾ ਮੇਰੇ ਫਾਦਰ ਸਾਹਿਬ ਸਰਦਾਰ ਭੁਪਿੰਦਰ ਸਿੰਘ ਧਾਲੀਵਾਲ, ਜੋ ਕਿ ਇੱਕ ਫੇਮਸ ਆਰਟਿਸਟ ਵੀ ਨੇ ਅਤੇ ਨਾਲ ਨਾਲ ਪਾਵਰ ਪੈਰਾਗਲਾਈਡਰ ਔਰ ਪਾਵਰ ਹੈਂਗ ਗਲਾਈਡਰ ਪਾਇਲਟ ਵੀ ਨੇ। ਅਤੇ ਇਹ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਆਰਟਿਸਟ ਹੋਣਾ ਅਤੇ ਨਾਲ ਨਾਲ ਪਾਇਲਟ ਹੋਣਾ, ਕਿਉਂਕਿ ਆਰਟਿਸਟ ਇੱਕ ਬਿਲਕੁਲ ਅਲੱਗ ਲਾਈਨ ਹੈਗੀ ਅਤੇ ਫਲਾਈਂਗ ਬਿਲਕੁਲ ਹੀ ਅਲੱਗ ਲਾਈਨ ਹੈਗੀ। ਅਤੇ ਇਸ ਤਰ੍ਹਾਂ ਪਾਵਰ ਪੈਰਾਗਲਾਈਡਿੰਗ ਮੈਂ ਖੁਦ ਕਰਦਾ ਗਾ ਅਤੇ ਮੈਂ ਉਹਨਾਂ ਦੀ ਪਾਵਰ ਪੈਰਾਗਲਾਈਡਿੰਗ ਸਿੱਖੀ ਅਤੇ ਮੈਂ INDIA ਦਾ ਯੰਗੈਸਟ ਪਾਵਰ ਪੈਰਾਗਲਾਈਡਰ ਪਾਇਲਟ ਹਾਂ, ਜੋ ਕਿ ਸਿਰਫ ਉਹਨਾਂ ਦੇ ਬਦੌਲਤ ਮੈਨੂੰ ਉਹਨਾਂ ਨੇ ਫਲਾਈਂਗ ਸਿਖਾਈ ਅਤੇ ਮੈਂ ਸਿੱਖੀ ਅਤੇ ਅੱਜ ਮੈਂ ਆਪਣੇ ਆਪ ਨੂੰ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਪ੍ਰਾਊਡ ਫੀਲ ਕਰਦਾ ਗਾ ਕਿ ਮੈਂ ਉਹਨਾਂ ਤੋਂ ਫਲਾਈਂਗ ਸਿੱਖੀ ਅਤੇ ਮੈਂ ਹੁਣ ਫਲਾਈਂਗ ਕਰਦਾ ਗਾ।
ਆਸ, ਉਮੀਦ, ਨਿਸ਼ਾਨੇ ਦੀ ਪੂਰਤੀ, ਇਰਾਦਾ ਪੱਕਾ ਸੰਭਵ ਕਰ ਦਿਖਾਇਆ ਸਰਦਾਰ ਭੁਪਿੰਦਰ ਸਿੰਘ ਧਨੌਲਾ ਨੇ। ਆਸ ਹੈ ਕਿ ਪ੍ਰਾਈਮ ਏਸ਼ੀਆ ਦੀ ਅੱਜ ਦੀ ਇਸ ਰਿਪੋਰਟ ਤੋਂ ਤੁਸੀਂ ਵੀ ਆਪਣੇ ਟੀਚੇ ਦੀ ਪ੍ਰਾਪਤੀ ਸਹਿਜੇ ਹੀ ਕਰ ਲਓਗੇ। ਇਹ ਸਫਲ ਗਾਥਾ ਦਾ ਪ੍ਰਸਾਰਣ ਤਾਂ ਜੋ ਸਾਰਥਿਕ ਸਿੱਧ ਹੋ ਸਕੇ। ਸੋ ਮੈਨੂੰ ਜਸਵਿੰਦਰ ਸਿੰਘ ਬਿੱਟਾ ਨੂੰ ਦਿਓ ਇਜਾਜ਼ਤ। ਦੇਖਦੇ ਰਹੋ Prime Asia TV, 24 ਘੰਟੇ 7 ਦਿਨ PUNJABI ਮਾਂ ਬੋਲੀ ਦੀ ਸੇਵਾ ਕਰਦਾ।